ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਅੱਜ ਆਪਾਂ ਗੱਲ ਕਰਨੀ ਆ ਵੀ ਜਿਹੜਾ ਹੁਣ ਟਾਈਮ ਹੈ ਆਪਣੇ ਝੋਨਿਆਂ ਦਾ, ਬਈ ਇਹ ਜਿਹੜਾ ਟਾਈਮ ਹੈਗਾ 2 ਮਹੀਨਿਆਂ ਦੇ ਲਗਭਗ ਆਪਣੇ ਝੋਨਿਆਂ ਨੂੰ ਹੋ ਗਿਆ ਲੱਗਿਆਂ ਨੂੰ। ਕੋਈ 2-4 ਦਿਨ ਘੱਟ ਹੋਣਗੇ, ਕਈਆਂ ਦੇ ਹੋ ਵੀ ਗਏ ਹੋਣਗੇ। ਜਿਹੜੇ ਪਹਿਲੀ ਜੂਨ ਨੂੰ ਲੱਗੇ ਸੀ ਉਹਨਾਂ ਦਾ ਟਾਈਮ ਹੋ ਵੀ ਗਿਆ ਉਹ 2 ਮਹੀਨੇ। ਤੇ ਹੁਣ ਮੌਕਾ ਆਪਣਾ, ਆਪਾਂ ਟਾਈਮ ਸੰਭਾਲੀਏ ਤੇ ਮੁੜ ਕੇ ਇਦੋਂ ਬਾਅਦ 'ਚ ਫਿਰ ਆਪਾਂ ਭਲਾ ਕੁਛ ਕਰੀ ਜਾਈਏ, ਉਹਦਾ ਕੋਈ ਫਾਇਦਾ ਨਹੀਂਗਾ। ਤੇ ਉਹ ਕੀ ਕਾਰਨ ਹੈ, ਉਹ ਆਪਾਂ ਤੁਹਾਨੂੰ ਵੀਡੀਓ 'ਚ ਅੱਗੇ ਦੱਸਦੇ ਹਾਂ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਜਿਹੜੀ ਗੱਲ ਹੈਗੀ ਆ ਬਈ, ਹੁਣ ਮੌਸਮ ਸਾਫ਼ ਆ ਤੇ ਆਪਾਂ ਸ਼ਾਮ ਦੇ ਟਾਈਮ ਆਪਣੀ ਫਸਲ ਨੂੰ ਜ਼ਰੂਰ ਗੇੜਾ ਮਾਰੀਏ, ਝੋਨੇ ਨੂੰ। ਕੋਈ ਵੀ ਫਸਲ ਹੈ, ਵੈਸੇ ਤਾਂ ਜ਼ਿਆਦਾ ਤਾਂ ਝੋਨਾ ਹੀ ਆ, ਤੇ ਆਪਾਂ ਝੋਨੇ ਨੂੰ ਸ਼ਾਮ ਦੇ ਟਾਈਮ ਗੇੜਾ ਮਾਰੀਏ। ਸ਼ਾਮ ਦੇ ਟਾਈਮ ਗੇੜਾ ਮਾਰਨ ਦਾ ਇਹ ਫਾਇਦਾ ਹੁੰਦਾ ਬਈ ਸੁਬਾਹ ਤਰੇਲ ਹੁੰਦੀ ਆ, ਤਰੇਲ ਦੇ ਵਿੱਚ ਆਪਾਂ ਨੂੰ ਜੇ ਕੋਈ ਬਿਮਾਰੀ ਹੈਗੀ ਹੈ ਤਾਂ ਨਾ ਉਵੇਂ ਦਿਸਦੀ ਨਹੀਂ ਗੀ ਪੂਰੀ। ਤੇ ਬਾਕੀ ਕੁਛ ਆਪਾਂ ਵੀ ਕਹਿ ਦਿੰਦੇ ਆ ਯਾਰ ਗਿੱਲਾ ਆਪਣੇ ਲੀੜੇ ਲਿਬੜਨਗੇ, ਗਿੱਲੇ ਹੋਣਗੇ, ਉਹ ਗੱਲ ਵੀ ਹੈਗੀ ਆ। ਤੇ ਸ਼ਾਮ ਦੇ ਟਾਈਮ ਤੁਸੀਂ ਭਲਾ ਕੱਪੜਿਆਂ ਸਣੇ ਝੋਨੇ 'ਚ ਵੜ ਜਾਓ ਤੇ ਝੋਨੇ 'ਚ ਆਪਾਂ ਪਾਣੀ ਸੁਕਾ ਸੁਕਾ ਲਾਉਂਦੇ ਆ ਵੀ ਵਾਹਣ ਕਰੜੇ ਆ, ਤੇ ਵਿੱਚ ਵੜ ਕੇ ਵੇਖੋ ਝੋਨੇ ਦੇ ਪਾਸੇ ਆਸੇ। ਆਪਾਂ ਨੂੰ ਨਾ ਦੋ ਦੋ ਤਿੰਨ ਤਿੰਨ ਕਰਮਾਂ ਤੱਕ ਆਪਾਂ ਨੂੰ ਨਹੀਂ ਪਤਾ ਲੱਗਦਾ, ਪਾਸੇ ਆਸੇ ਕੁਛ ਨਹੀਂਗਾ ਬਈ। ਵਿੱਚ ਵਿੱਚ ਨਾ ਜਦੋਂ ਵਿੱਚ ਹੋ ਜਾਓਗੇ ਨਾ ਤੁਸੀਂ ਝੋਨੇ ਦੇ, ਉਦੋਂ ਪਤਾ ਲੱਗਦਾ ਵੀ ਗੋਭ ਦੀ ਸੁੰਡੀ ਵੀ ਹੈਗੀ ਹੈ ਤੇ ਪੱਤਾ ਲਪੇਟ ਦਾ ਦੂਰੋਂ ਪਤਾ ਲੱਗ ਜਾਂਦਾ ਜੇ ਹੈ ਤਾਂ ਮਾੜੀ ਮੋਟੀ ਕਿਤੇ। ਤੇ ਗੋਭ ਦੀ ਸੁੰਡੀ ਬਾਈ ਹੁਣ ਹੈਗੀ ਆ, ਜਿਹੜੇ ਜਿਹੜੇ ਕਿਸਾਨ ਭਰਾਵਾਂ ਦੇ ਹੈਗੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਦੱਸਿਓ ਤੁਸੀਂ ਸਪਰੇਅ ਕੀਤੀ ਹੈ ਜਾਂ ਪਦਾਨ ਪਾਇਆ। ਇਹ ਬਈ ਭਲਾ ਤਾਂ ਪਦਾਨ ਪਾਉਣਾ ਤੇ ਭਲਾ ਸਪਰੇਅ ਕਰਨੀ ਆ, ਪਰ ਹੁਣ ਜਿਹੜਾ ਟਾਈਮ ਆ ਨਾ, ਹੁਣ ਨਾ ਟਾਈਮ ਖੰਝਾ ਲਿਓ। ਇਦੋਂ ਬਾਅਦ ਤੁਸੀਂ ਭਲਾ 5 ਸਪਰੇਆਂ ਕਰ ਦਿਓ ਤੇ ਭਲਾ ਤੁਸੀਂ ਕੁਆਂਟਲ ਪਦਾਨ ਪਾ ਦਿਓ, ਉਹਨੇ ਕੁਛ ਨਹੀਂ ਕਰਨਾ। ਜਦੋਂ ਆਪਣੇ ਝੋਨੇ ਦੀਆਂ ਮੁੰਜਰਾਂ ਹੀ ਸੁੱਕੀਆਂ ਨਿਕਲ ਆਈਆਂ, ਜਦੋਂ ਗੋਭਾਂ ਹੀ ਖਾ ਗਈ ਤੇ ਫਿਰ ਉਹਦਾ ਆਪਾਂ ਨੂੰ ਫਾਇਦਾ ਕੋਈ ਨਹੀਂ ਉਸ ਤੋਂ ਬਾਅਦ ਕੁਛ ਪਾਏ ਦਾ। ਵੇਲਾ ਸੰਭਾਲ ਲਈਏ ਵਧੀਆ, ਟਾਈਮ ਸਿਰ ਕੰਮ ਹੋ ਜੇ ਉਹ ਵਧੀਆ ਹੁੰਦਾ। ਕਰਨਾ ਆਪਾਂ ਹੁੰਦਾ ਹੀ ਹੈ, ਕਰਨਾ ਤਾਂ ਹੈਗਾ ਹੀ, ਆਪਾਂ ਸਪਰੇਅ ਤਾਂ ਕਰਨੀ ਹੈ ਜਾਂ ਕੋਈ ਪਦਾਨ ਪਾਉਣਾ ਸੁੰਡੀ ਦਾ ਕੋਈ ਕੰਟਰੋਲ ਕਰਨ ਵਾਸਤੇ, ਪੱਤਾ ਲਪੇਟ ਸੁੰਡੀ ਜਿਵੇਂ ਤੇ ਜਾਂ ਗੋਭ ਦੀ ਸੁੰਡੀ, ਇਹਦੇ ਵਾਸਤੇ ਵੀ ਇਹ ਹੁਣ ਮੌਕਾ ਹੈ। ਕਈ ਵਾਰੀ ਕਈ ਕਈ ਝੋਨਿਆਂ ਨੂੰ ਕੋਈ ਹੋਰ ਬਿਮਾਰੀ ਵੀ ਹੁੰਦੀ ਹੈ, ਜਿਵੇਂ ਅੱਡੋ ਅੱਡ ਵੈਰਾਈਟੀਆਂ ਦਾ ਹਿਸਾਬ ਕਿਤਾਬ ਹੁੰਦਾ, ਤੇ ਜ਼ਿਆਦਾਤਰ ਤਾਂ ਆਪਾਂ ਨੂੰ ਗੋਭ ਦੀ ਸੁੰਡੀ ਦਾ ਹੀ ਖਤਰਾ ਹੈ, ਜਿਵੇਂ ਗੋਭ ਦੀ ਸੁੰਡੀ ਤੇ ਪੱਤਾ ਲਪੇਟ। ਪੱਤਾ ਲਪੇਟ ਦਾ ਆਪਾਂ ਨੂੰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਾਂ ਨੂੰ ਦੂਰੋਂ ਪਤਾ ਲੱਗ ਜਾਂਦਾ ਵੀ ਪੱਤਾ ਲਪੇਟ ਸੁੰਡੀ ਪੈ ਗਈ, ਤੇ ਉਹਦਾ ਤਾਂ ਆਪਾਂ ਚੱਲ ਉਦੋਂ ਵੇਖ ਲੈਂਦੇ ਹਾਂ। ਪਰ ਜਿਹੜੀ ਗੋਭ ਦੀ ਸੁੰਡੀ ਆ ਨਾ, ਵਿੱਚ ਵੜ ਕੇ ਪਤਾ ਲੱਗਦਾ। ਤੇ ਕਈ ਥਾਵਾਂ ਤੇ ਐਂ ਵੀ ਹੋਇਆ ਜਦੋਂ ਝੋਨੇ 'ਚ ਵੜਦੇ ਆ ਵੀ ਬੂਝੇ ਖਾਧੇ ਵੇ ਹੈ ਜਾਂ ਕਈਆਂ ਬੂਝਿਆਂ ਦੀਆਂ ਜਿਹੜੀਆਂ ਹੈਗੀਆਂ ਸ਼ਾਖਾਂ ਉਹ ਟੁੱਕੀਆਂ ਵੀ ਹੈ, ਜਿਹਨੂੰ ਆਪਾਂ ਟਿਲਰਿੰਗ ਕਹਿੰਦੇ ਹਾਂ। ਉਹ ਜਦੋਂ ਮਾੜੀ ਜਿਹੀ ਟੁੱਕ ਦਿੰਦੇ ਤੇ ਉਹ ਸੁੱਕ ਜਾਂਦੀ ਹੈ, ਉਹ ਵੀ ਕਾਰਨ ਹੈਗੇ ਹੈ। ਤੇ ਬਹੁਤ ਭਰਾ ਤਾਂ ਬਈ ਪਦਾਨ ਪਾਈ ਜਾਂਦੇ ਹੈ। ਪਦਾਨ ਪਾਉਣ ਦਾ ਕਾਰਨ ਇਹ ਹੈ ਵੀ ਉਹ ਕਹਿੰਦੇ ਜਿਹੜਾ ਚੂਹਾ ਖਾਂਦਾ ਉਹ ਵੀ ਨਹੀਂ ਖਾਂਦਾ, ਤੇ ਗੋਭ ਦੀ ਸੁੰਡੀ ਤੋਂ ਵੀ ਹੋ ਜੂ ਕੰਟਰੋਲ ਤੇ ਪੱਤਾ ਲਪੇਟ ਤੋਂ ਵੀ ਕੰਟਰੋਲ ਹੋ ਜੂ। ਨਹੀਂ ਤਾਂ ਜੇ ਕਹਿੰਦੇ ਆਪਾਂ ਸਪਰੇਅ ਕਰਦੇ ਹਾਂ, ਸਪਰੇਅ ਨਾਲ ਚੂਹਾ ਨਹੀਂ ਹਟਦਾ। ਤੇ ਪਾਣੀ ਹੈ ਜਿਹੜਾ ਉਹ ਹੁਣ ਆਪਾਂ ਸੁਕਾ ਸੁਕਾ ਲਾਉਣੇ ਆ। ਪਾਣੀ ਜਦੋਂ ਸੁਕਾਉਣੇ ਆ ਉਦੋਂ ਹੀ ਪਤਾ ਨਹੀਂ ਤਾਂ ਉਹ ਚੂਹਾ ਹੈ ਤੇ ਪਤਾ ਨਹੀਂ ਕੋਈ ਮਰਗਿਆਈ ਕਹਿ ਦਿੰਦਾ। ਤੇ ਇਹਦੀ ਕੋਈ ਸਮਝ ਨਹੀਂ, ਨਾ ਕੋਈ ਪਤਾ ਲੱਗਦਾ ਵੀ ਇਹ ਕਿਹੜੀ ਚੀਜ਼ ਟੁੱਕਦੀ ਹੈ। ਕਈ ਕਈ ਬੂਝੇ ਤਾਂ ਉਹ ਜਮਾਂ ਸਾਫ਼ ਹੀ ਕਰ ਦਿੰਦੇ ਆ, ਜਿਵੇਂ ਦਾਤੀ ਨਾਲ ਵੱਢੇ ਹੁੰਦੇ ਆ। ਤੇ ਇਸੇ ਕਰਕੇ ਬਹੁਤ ਭਰਾ ਤਾਂ ਵੀ ਪਦਾਨ ਪਾਈ ਜਾਂਦੇ ਆ ਵੀ ਪਦਾਨ ਨਾਲ ਨਾਲੇ ਤਾਂ ਉਹ ਚੀਜ਼ ਨਹੀਂ ਟੁੱਕਦੀ ਤੇ ਨਾਲੇ ਸੁੰਡੀ ਦਾ ਤੇ ਪੱਤਾ ਲਪੇਟ ਦਾ ਕੰਟਰੋਲ ਹੋ ਜੂ। ਤੇ ਇਹ ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕੀ ਕਰੀ ਜਾਂਦੇ ਹੋ, ਸਪਰੇਅ ਕਰਦੇ ਹੋ ਜਾਂ ਪਦਾਨ ਪਾਉਂਦੇ ਹੋ। ਵੈਸੇ ਤਾਂ ਜੇ ਸਪਰੇਅ ਕਰੇ ਤਾਂ ਸਪਰੇਅ ਸਸਤੀ ਪੈਂਦੀ ਹੈ, ਪਦਾਨ ਮਹਿੰਗੀ ਪੈਂਦੀ ਹੈ। ਤੇ ਪਰ ਉਹ ਕਹਿੰਦੇ ਬਈ ਪਦਾਨ ਪਾਈ ਤੋਂ ਚੂਹੇ ਦਾ ਕੰਟਰੋਲ ਹੋ ਜੂ, ਵੀ ਝੋਨਾ ਕੌੜਾ ਹੋ ਜੂਗਾ ਤੇ ਚੂਹੇ ਨੇ ਟੁੱਕਣਾ ਨਹੀਂ। ਤੇ ਸਪਰੇਅ ਕਰੇ ਤੋਂ ਆਂਦੇ ਚੂਹਾ ਟੁੱਕੂਗਾ, ਸਪਰੇਅ ਆਪਾਂ ਕਰ ਦਿਆਂਗੇ। ਤੇ ਇਸੇ ਕਰਕੇ ਉਹ ਕੋਈ ਪਦਾਨ ਪਾਈ ਜਾਂਦਾ, ਕੋਈ ਸਪਰੇਅ ਕਰੀ ਜਾਂਦਾ, ਤੇ ਆਪੋ ਆਪਣਾ ਹਿਸਾਬ ਆ। ਤੇ ਤੁਸੀਂ ਦੱਸੋ ਬਾਈ ਕੀ ਕੀਤਾ ਕਮੈਂਟ ਕਰਕੇ, ਸਪਰੇਅ ਕੀਤੀ ਹੈ ਜਾਂ ਪਦਾਨ ਪਾਇਆ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।